ਸਾਡੀਆਂ ਇਹ ਮੰਗਾਂ ਕਿ ਸਾਡੀਆਂ ਮਜ਼ਦੂਰੀਆਂ ਜਿਹੜੀਆਂ ਹਰ ਸਾਲ ਘਟਦੀਆਂ ਆਉਂਦੀਆਂ ਜਾ ਰਹੀਆਂ। ਥਾਂ ਥਾਂ ਤੋਂ ਮਜ਼ਦੂਰੀ ਪੂਰੀ ਮਿਲਦੀ ਆ। ਸਾਡੇ ਕੋਲ ਜਿਹੜੇ ਮਜ਼ਦੂਰ ਆਉਂਦੇ ਆ, ਪ੍ਰਵਾਸੀ ਮਜ਼ਦੂਰ ਆਉਂਦੇ ਆ, ਉਹ ਕੁਛ ਤੋਂ ਕਿਰਾਇਆ ਲਾ ਕੇ ਜਾਂਦੇ, ਕੁਛ ਕਿਰਾਇਆ ਲਾ ਕੇ ਚਲੇ ਜਾਂਦੇ ਆ, ਕੁਝ ਖਾ ਕੇ ਚਲੇ ਜਾਂਦੇ ਆ, ਤੇ ਇਸ ਕਰਕੇ ਉਹਨਾਂ ਨੂੰ ਬਚਦਾ ਕੁਝ ਨਹੀਂ। ਜਿਹੜੇ ਉਹਨਾਂ ਨੂੰ ਅਸੀਂ ਪੈਸੇ ਪਾਉਂਦੇ ਆ, ਪੈਸੇ ਪਾ ਦਿੰਦੇ ਆ, ਉਹ ਕੁਛ ਉੱਥੇ ਮਰ ਜਾਂਦੇ।
ਕੇਂਦਰ ਸਰਕਾਰ ਦਾਅਵਾ ਕਰਦੀ ਹੈ ਕਿ ਮਜ਼ਦੂਰਾਂ ਨੂੰ ਜਿਹੜੀ ਉਹਦੀ ਬਣਦੀ ਰਾਸ਼ੀ ਮਿਲ ਰਹੀ ਹੈ। ਕੀ ਕਹਿਣਾ ਚਾਹੁੰਦੇ ਇਸ ਬਾਰੇ? ਕੱਲ ਇੱਕ ਪ੍ਰੈਸ ਬਿਆਨ ਵੀ ਜਾਰੀ ਹੋਇਆ ਵਾ।
ਸਾਨੂੰ ਕੁਛ ਨਹੀਂ ਹੋਇਆ। ਪੱਚੀ ਪਰਸੈਂਟ ਦੀ ਸਾਡੀ ਪੂਰੀ ਮੰਗ ਵਾ, ਸਾਨੂੰ ਪੱਚੀ ਪਰਸੈਂਟ ਦਿੱਤਾ ਜਾਵੇ ਜਾਂ ਸਾਨੂੰ ਹਰਿਆਣਾ ਦੇ ਬਰਾਬਰ ਮਜ਼ਦੂਰੀ।
ਇਹ ਜਿੱਦਾਂ ਪਹਿਲਾਂ ਮੈਦਾਨ ਨੇ ਵੀ ਦੱਸਿਆ ਵਾ ਕਿ ਸਾਡੇ ਕੁਝ ਆੜ੍ਹਤੀਆਂ ਦੀਆਂ ਮੰਗਾਂ ਵਾ ਜਿਹੜੀਆਂ ਕਿ ਅਜੇ ਤੱਕ ਦਸ ਸਾਲ ਤੋਂ ਲਟਕਦੀਆਂ ਆ ਰਹੀਆਂ। ਜਿੰਨਾ ਚਿਰ ਉਹ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਸਾਡੇ ਪੰਜਾਬ ਦੇ ਵਿੱਚ ਹੜਤਾਲ ਚੱਲੇਗੀ। ਜਿੱਦਾਂ ਇਹਨਾਂ ਦੱਸਿਆ ਕਿ ਜਿੱਦਾਂ ਸਾਨੂੰ ਛਿਆਲੀ ਰੁਪਏ ਕੁਇੰਟਲ ਦੀ ਇਸ ਵੇਲੇ ਆੜ੍ਹਤ ਮਿਲਦੀ ਆ, ਕਿ ਜਿਹੜੀ ਸਾਡੀ ਇਸ ਵੇਲੇ ਕਰੀਬ ਸੱਠ ਰੁਪਏ ਦੇ ਕਰੀਬ ਬਣਦੀ ਆ, ਉਹ 'ਚੋਂ ਸਾਨੂੰ ਸਿਰਫ ਛਿਆਲੀ ਰੁਪਏ ਮਿਲ ਰਹੇ ਆ। ਜਿੰਨਾ ਚਿਰ ਉਹ ਸਾਡੀ ਆੜ੍ਹਤ ਪੂਰੀ ਨਹੀਂ ਕੀਤੀ ਜਾਂਦੀ, ਓਨਾ ਚਿਰ ਸਾਡੀ ਆੜ੍ਹਤ ਉਹ ਹੜਤਾਲ ਚੱਲੇਗੀ। ਔਰ ਜਿੰਨਾ ਚਿਰ ਪੰਜਾਬ ਦਾ ਟੋਟਲ ਸਾਡੀ ਬਾਡੀ ਦੀ ਮੀਟਿੰਗ ਹੋਏਗੀ ਦੁਬਾਰਾ ਸਰਕਾਰ ਦੇ ਨਾਲ, ਜਿੰਨਾ ਚਿਰ ਫੈਸਲਾ ਨਹੀਂ ਹੁੰਦਾ, ਓਨਾ ਚਿਰ ਇਹ ਹੜਤਾਲ ਜਾਰੀ ਰੱਖਾਂਗੇ।
ਇਹ ਪੰਜਾਬ ਪੱਧਰ ਤੇ ਹੜਤਾਲ ਚੱਲ ਰਹੀ ਆ।
ਪੂਰਾ ਮੰਡੀ ਕੰਮਕਾਰ ਬੰਦ ਪਿਆ?
ਟੋਟਲ ਸਾਰੇ ਪੰਜਾਬ ਦੇ ਵਿੱਚ ਕੋਈ ਵੀ ਫੋਕਲ ਪੁਆਇੰਟ ਆ ਜਾਂ ਕੋਈ ਮੰਡੀਆਂ ਵਾ ਮੇਨ, ਕੋਈ ਵੀ ਮੰਡੀ ਦੇ ਵਿੱਚ ਇਸ ਵੇਲੇ ਕੰਮ ਨਹੀਂ ਚੱਲ ਰਿਹਾ।
ਮੈਂ ਪੁਸ਼ਪਿੰਦਰ ਸਿੰਘ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਅਸੀਂ ਜਿਹੜਾ ਵਾ ਸਾਡੀ ਸਮੂਹ ਜਥੇਬੰਦੀ ਜਿਹੜੀ ਆ, ਅੱਜ ਆਪਦੇ ਆੜ੍ਹਤੀ ਭਰਾਵਾਂ ਦੇ ਨਾਲ ਆ। ਅਸੀਂ ਹਰ ਵੇਲੇ ਇਹਨਾਂ ਨਾਲ ਖੜ੍ਹੇ ਆ ਤਨ ਮਨ ਤੋਂ, ਕਿਉਂਕਿ ਜਿਹੜੀ ਇਹ ਲੜ- ਸਾਡੀ ਲੜਾਈ ਸਾਂਝੀ ਆ। ਆੜ੍ਹਤੀ ਨਾਲ ਜਿਹੜਾ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਵਾ, ਅਸੀਂ ਇਸ ਨੂੰ ਕਦੇ ਵੀ ਟੁੱਟਣ ਨਹੀਂ ਦੇਵਾਂਗੇ। ਜਿੰਨਾ ਚਿਰ ਇਹਨਾਂ ਦੀ ਹੜਤਾਲ ਚੱਲਦੀ ਆ, ਅਸੀਂ ਇਹਨਾਂ ਨਾਲ ਕੋਆਪਰੇਟ ਨਾਲ ਚੱਲਾਂਗੇ।
ਅਸੀਂ ਹੜਤਾਲ ਕੀਤੀ ਹੈ ਇਸ ਕਰਕੇ ਕਿ ਜਿਹੜੀ ਦਾਮੀ ਸਾਡੀ ਢਾਈ ਪਰਸੈਂਟ ਸਾਨੂੰ ਮਿਲਦੀ ਸੀਗੀ ਮੰਡੀ ਐਕਟ ਦੇ ਮੁਤਾਬਕ, ਉਹ ਪਿਛਲੇ ਕੋਵਿਡ ਦੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਨੇ ਸਾਡੇ ਕੋਲੋਂ ਕੋਵਿਡ ਵਾਸਤੇ ਕੁਝ ਹਿੱਸਾ ਜਿਹੜਾ ਹੈਗਾ ਸੀਗਾ, ਉਹ ਦਾਮੀ ਵਿੱਚੋਂ ਕਟੌਤੀ ਕਰ ਲਈ। ਚਲੋ ਅਸੀਂ ਵੀ ਉਸ ਉਸ ਨਾਲ ਸਹਿਮਤ ਹੋਏ ਵੀ ਚਲੋ ਕੋਵਿਡ ਕਰਕੇ ਜੇ ਸਾਡਾ ਕੋਈ ਯੋਗਦਾਨ ਪੈਂਦਾ ਵਾ ਆੜ੍ਹਤੀਆਂ ਦਾ ਤਾਂ ਉਹ ਪੈ ਪੈ ਜਾਵੇ। ਪਰ ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਜੋ ਉਸ ਵੇਲੇ ਸਾਨੂੰ ਛਿਆਲੀ ਰੁਪਏ ਕੁਇੰਟਲ ਦਾਮੀ ਦਿੱਤੀ ਸੀਗੀ, ਉਹ ਅੱਜ ਤੱਕ ਸਾਨੂੰ ਉਹ ਛਿਆਲੀ ਰੁਪਏ ਦੇ ਦੇਈ ਜਾਂਦੇ, ਜਦ ਕਿ ਸਾਨੂੰ ਉਹਦੇ ਵਿੱਚੋਂ ਘੱਟ ਤੋਂ ਘੱਟ ਵੀ ਬਾਰਾਂ ਤੋਂ ਲੈ ਕੇ ਤੇਰਾਂ ਰੁਪਏ ਕੁਇੰਟਲ ਦਾ ਨੁਕਸਾਨ ਹੁੰਦਾ ਵਾ, ਜਦ ਕਿ ਸਾਡੇ ਖਰਚੇ ਜਿਹੜੇ ਹੈਗੇ ਆੜ੍ਹਤਾਂ ਦੇ ਉਹ ਵੱਧ ਚੁੱਕੇ ਆ, ਮੁਨੀਮਾਂ ਦੀਆਂ ਤਨਖਾਹਾਂ ਵੱਧ ਚੁੱਕੀਆਂ, ਬਿਜਲੀ ਦੇ ਬਿੱਲ ਵੱਧ ਚੁੱਕੇ ਹੈਗੇ ਆ ਅਤੇ ਆਪਣਾ ਘਰੇਲੂ ਖਰਚੇ ਵੀ ਜਿਹੜੇ ਹੈਗੇ ਆ ਉਹ ਸਾਰੇ ਵੱਧ ਚੁੱਕੇ ਆ। ਕਿਉਂਕਿ ਆਮ ਵੀ ਵਪਾਰਾਂ ਦੇ ਵਿੱਚ ਹਰ ਸਾਲ ਵਾਧਾ ਹੁੰਦਾ ਹੈ, ਪਰ ਸਾਡਾ ਕੇਂਦਰ ਸਰਕਾਰ ਨੇ ਸਾਡੇ ਨਾਲ ਬਹੁਤ ਵੱਡਾ ਆੜ੍ਹਤੀਆਂ ਨਾਲ ਇੱਕ ਧੱਕਾ ਕੀਤਾ ਅਤੇ ਸਾਡੀ ਜਿਹੜੀ ਦਾਮੀ ਆ ਉਹ ਘਟਾ ਦਿੱਤੀ। ਦੋ ਮੰਗਾਂ ਦੇ ਕਰਕੇ ਜਿਹੜੀ ਹੈਗੀ ਆ ਅਸੀਂ ਆਪਣੀ ਹੜਤਾਲ ਕੀਤੀ ਆ, ਤਾਂ ਕਿ ਜਿਹੜੀ ਕੇਂਦਰ ਸਰਕਾਰ ਨੂੰ ਪਤਾ ਲੱਗੇ ਅਤੇ ਉਹ ਸਾਡੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਦੇਵੇ। ਇਹ ਹੜਤਾਲ ਅਣਮਿੱਥੇ ਸਮੇਂ ਲਈ ਜਾਂ ਜਾਂ ਸਾਡੀ ਫੈਡਰੇਸ਼ਨ ਆਫ ਪੰਜਾਬ ਜਿਹੜੀ ਆੜ੍ਹਤੀ ਐਸੋਸੀਏਸ਼ਨ ਆ, ਉਹ ਸਾਨੂੰ ਕਹਿੰਦੀ ਨਹੀਂ ਕਿ ਕਾਲ ਵਾਪਸ ਨਹੀਂ ਲੈਂਦੀ, ਉਨੀ ਦੇਰ ਸਾਡੀ ਇਹ ਸੰਪੂਰਨ ਤੌਰ ਤੇ ਹੜਤਾਲ ਰਹੂ। ਸਰਕਾਰ ਸਰਕਾਰ ਦੇ ਨਾਲ ਸਾਡੇ ਬੇ ਪ੍ਰਧਾਨ ਕਾਲੜਾ ਜੀ ਦੀ ਦੋ ਵਾਰੀ ਗੱਲ ਹੋ ਚੁੱਕੀ ਹੈ, ਸੀਐਮ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਮੰਤਰੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਪਰ ਹਜੇ ਤੱਕ ਉਹ ਜਿਹੜੀਆਂ ਗੱਲਾਂ ਮੰਗਾਂ ਦੀ ਕੋਈ ਪ੍ਰਵਾਨਗੀ ਜਿਹੜੀ ਹੈਗੀ ਆ ਉਹ ਨਹੀਂ ਦਿੱਤੀ ਜਾ ਸਕਦੀ। ਇਸ ਤੋਂ ਇਲਾਵਾ ਜਿਹੜੀ ਲੇਬਰ ਦੀ ਲੇਬਰ ਆ ਉਹ ਬਹੁਤ ਘੱਟ ਆ। ਬਿਹਾਰ ਤੋਂ, ਯੂਪੀ ਤੋਂ ਲੇਬਰ ਜਿਹੜੀ ਇੱਥੇ ਆਉਂਦੀ ਆ ਅਤੇ ਜਾਣ ਲੱਗਿਆ ਉਹਨਾਂ ਨੂੰ ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਬਾਰਾਂ ਹਜ਼ਾਰ, ਕਿਸੇ ਨੂੰ ਤੇਰਾਂ ਹਜ਼ਾਰ ਰੁਪਈਆ ਮਿਲਦਾ ਵਾ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਵੀ ਡਰ ਸਤਾ ਰਿਹਾ ਵਾ ਕਿ ਲੇਬਰਾਂ ਜਿਹੜੀਆਂ ਆਉਣੀਆਂ ਬੰਦ ਨਾ ਹੋ ਜਾਣ। ਇਸ ਕਰਕੇ ਅਸੀਂ ਇਹ ਪੰਜਾਬ ਸਰਕਾਰ ਕੋਲ ਇਹ ਮੰਗ ਜ਼ਰੂਰ ਰੱਖਦੇ ਆ ਕਿ ਜਿਹੜੀ ਲੇਬਰ ਦੇ ਵਿੱਚ ਜਿਹੜਾ ਹੈਗਾ ਵਾ ਉਹ ਘੱਟ ਤੋਂ ਘੱਟ ਪੱਚੀ ਪਰਸੈਂਟ ਵਾਧਾ ਕੀਤਾ ਜਾ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੇਬਰ ਦੀ ਕਿੱਲਤ ਜਿਹੜੀ ਆ ਉਹ ਮੰਡੀਆਂ ਵਿੱਚ ਨਾ ਹੋਵੇ।